ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ, ਤੇ ਆਸ ਕਰਦੇ ਹਾਂ ਕਿ ਸਾਰੇ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆ ਰਹੇ ਸੀ ਕਿ ਇਟਲੀ ਵਿੱਚ ਅਸੀਂ ਆ ਜਾਣਾ ਵਾ, ਨੌ ਮੰਥ ਵਾਲੇ ਪੇਪਰਾਂ ਤੇ ਆਉਣਾ ਵਾ, ਸਾਲ ਵਾਲੇ ਪੇਪਰਾਂ ਤੇ ਆਉਣਾ ਵਾ, ਫੈਮਿਲੀ ਵਾਲੇ ਪੇਪਰਾਂ ਤੇ ਆਉਣਾ ਕਈਆਂ ਨੇ, ਤੇ ਅਸੀਂ ਸਾਨੂੰ ਸਾਡੀ ਸੈਲਰੀ ਕਿੰਨੀ ਬਣੂਗੀ ਇੱਥੇ, ਕਿੰਨੇ ਪੈਸੇ ਅਸੀਂ ਕਮਾ ਸਕਦੇ ਹਾਂ, ਸਾਡਾ ਖਰਚਾ ਕਿੰਨਾ ਹੋਊਗਾ। ਇਸ ਟੌਪਿਕ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ, ਕਿੰਨਾ ਕੁ ਕਿੰਨੀ ਕੁ ਸੈਲਰੀ ਹੈ ਇੱਥੇ ਇਟਲੀ ਵਿੱਚ ਤੇ ਕਿੰਨਾ ਖਰਚਾ ਹੁੰਦਾ ਵਾ। ਇਹ ਸਾਰੇ ਟੌਪਿਕ ਟੌਪਿਕ ਬਾਰੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਤੇ ਕਿਹੜੇ ਕਿਹੜੇ ਕੰਮ ਵਿੱਚ ਕਿੰਨੇ ਕਿੰਨੇ ਪੈਸੇ ਬਣਦੇ ਆ, ਜੇਕਰ ਤੁਸੀਂ ਕੋਈ ਨਾ ਕੋਈ ਕੰਮ ਸਿੱਖਿਆ ਵਾ ਤੁਹਾਨੂੰ ਉਹਦਾ ਕੀ ਫਾਇਦਾ ਹੁੰਦਾ ਵਾ, ਇਸੇ ਨਾਲ ਵੀ ਆਪਾਂ ਨਾਲ ਹੀ ਗੱਲ ਕਰਾਂਗੇ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਸਾਨੂੰ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਹਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਸਾਨੂੰ ਉੱਥੇ ਵੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸੈਲਰੀ ਬਾਰੇ ਗੱਲ ਕਰਦੇ ਹਾਂ। ਹੁਣ ਸੈਲਰੀ ਆ, ਇਹ ਸੈਲਰੀ ਜਿਹੜੀ ਡਿਪੈਂਡ ਹੁੰਦੀ ਆ ਤੁਹਾਡੇ ਕੰਮ ਤੇ ਡਿਪੈਂਡ ਹੁੰਦੀ ਆ, ਤੁਹਾਡਾ ਕੰਮ ਜਿਹੜਾ ਵਾ ਕਿੱਦਾਂ ਦਾ ਵਾ। ਤੇ ਜੇਕਰ ਆਪਾਂ ਕੰਮ ਦੀ ਗੱਲ ਕਰੀਏ, ਕੰਮ ਸਾਰੇ ਹੀ ਇੱਥੇ ਹੈਗੇ ਵਾ। ਤੁਹਾਨੂੰ ਜੇਕਰ ਗੱਡੀਆਂ ਸਹੀ ਕਰਨੀਆਂ ਆਉਂਦੀਆਂ, ਮਤਲਬ ਕਿ ਤੁਹਾਨੂੰ ਮਕੈਨਿਕ ਦਾ ਕੰਮ ਆਉਂਦਾ ਵਾ, ਉਹਦਾ ਵੀ ਵਧੀਆ ਕੰਮ ਹੈਗਾ ਵਾ ਇੱਥੇ। ਜੇਕਰ ਤੁਹਾਨੂੰ ਪਲੰਬਰ ਦਾ ਕੰਮ ਆਉਂਦਾ ਵਾ, ਉਹਦਾ ਵੀ ਕੰਮ ਵਧੀਆ ਹੈਗਾ ਵਾ। ਤੁਹਾਨੂੰ ਮੋਟਰਸਾਈਕਲ ਸਹੀ ਕਰਨੇ ਆਉਂਦੇ, ਤੁਹਾਨੂੰ ਉਹਦਾ ਵੀ ਕੰਮ ਹੈਗਾ ਵਾ। ਇਹ ਜੇਕਰ ਤੁਸੀਂ ਤੁਹਾਡੇ ਕੋਲ ਕੋਈ ਗੁਣ ਤੁਹਾਡੇ ਹੱਥ 'ਚ ਨਹੀਂ ਹੈਗਾ, ਫਿਰ ਮਤਲਬ ਖੇਤੀਬਾੜੀ ਦਾ ਕੰਮ ਮਿਲ ਜਾਂਦਾ ਵਾ, ਪੈਲੀਆਂ ਵਿੱਚ ਕੰਮ ਮਿਲ ਜਾਂਦਾ, ਉਹ ਵੀ ਕੰਮ ਵਧੀਆ ਵਾ। ਡਿਪੈਂਡ ਹੁੰਦਾ ਤੁਹਾਡੇ ਤੁਹਾਡੇ ਹੱਥ ਵਿੱਚ ਕਿਹੜਾ ਕਿਹੜਾ ਗੁਣ ਹੈਗਾ ਵਾ, ਉਹਦੇ ਹਿਸਾਬ ਨਾਲ ਤੁਹਾਨੂੰ ਜਿਹੜੇ ਵਾ ਕੰਮ ਮਿਲਦਾ ਵਾ ਤੇ ਉਹਦੇ ਹਿਸਾਬ ਨਾਲ ਤੁਹਾਨੂੰ ਜਿਹੜੇ ਵਾ ਪੈਸੇ ਮਿਲਦੇ ਆ। ਹੁਣ ਜੇਕਰ ਤੁਸੀਂ ਕਹੋ, ਆਪਾਂ ਸ਼ੁਰੂ ਕਰਦੇ ਹਾਂ ਆਪਾਂ ਕਿ ਜਿਹੜਾ ਵੀਰ ਭਰਾ ਨੂੰ ਕੁਛ ਨਹੀਂ, ਮਿਲ ਕੇ ਆਪਾਂ ਕਹੀਏ ਕਿ ਇਕੱਲਾ ਸਿਰਫ ਨੌ ਮੰਥ ਵਾਲੇ ਪੇਪਰਾਂ 'ਤੇ ਇੱਥੇ ਆਇਆ ਵਾ, ਉਹਨੂੰ ਨਾ ਕੋਈ ਉਹਦੇ ਹੱਥ 'ਚ ਗੁਣ ਆ, ਉਹ ਕਿਹੜਾ ਕੰਮ ਕਰ ਸਕਦਾ ਤੇ ਉਹਨੂੰ ਕਿੰਨੀ ਸੈਲਰੀ ਮਿਲੂਗੀ ਤੇ ਆਉਣ ਵਾਲੇ ਸਮੇਂ ਵਿੱਚ ਉਹ ਕੀ ਨਾਲ ਹੋਰ ਕੰਮ ਜਿਹੜਾ ਵਾ ਕਰ ਸਕਦਾ ਵਾ, ਠੀਕ ਹੈ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਜਿਵੇਂ ਹੁਣ ਇੱਕ ਬੰਦਾ ਨੌ ਮੰਥ ਵਾਲੇ ਪੇਪਰਾਂ 'ਤੇ ਜਾਂ ਸਾਲ ਵਾਲੇ ਪੇਪਰਾਂ 'ਤੇ ਇਟਲੀ ਵਿੱਚ ਆਇਆ ਵਾ, ਆਣ ਕੇ ਉਹਨੇ ਆਪਣੇ ਪੇਪਰ ਬਣਾਇਆ, ਚਲੋ ਮਾੜੀ ਮੋਟੀ ਉਹਨੇ ਲੈਂਗੁਏਜ ਸਿੱਖ ਲਈ, ਵੀ ਜਿੰਨਾ ਕੁ ਉਹ ਕੰਮ ਸਮਝ ਸਕੇ ਜਾਂ ਸਮ ਕੰਮ ਜਿਹੜਾ ਕਰਨ ਦਿਆ ਉਹ ਸਮਝਾ ਸਕੇ, ਇੰਨੀ ਕੁ ਲੈਂਗੁਏਜ ਸਿੱਖ ਲਈ, ਠੀਕ ਆ। ਉਹਨੂੰ ਕੰਮ ਮਿਲ ਜਾਂਦਾ ਵਾ ਖੇਤੀਬਾੜੀ ਦਾ, ਡੇਅਰੀ ਫਾਰਮ ਦਾ, ਜਿਵੇਂ ਕਿ ਆਪਾਂ ਕਹੀਏ ਕਿ ਮੱਝਾਂ ਮੁੱਝਾਂ ਵਾਲਾ ਕੰਮ, ਕਿ ਪੱਠੇ ਪਾਉਣੇ, ਦੁੱਧ ਚੋਣਾ ਵਾਲਾ, ਚਲੋ ਉਹ ਤਾਂ ਮਸ਼ੀਨਾਂ ਨੇ ਹੁੰਦਾ ਵਾ, ਪਰ ਫਿਰ ਵੀ ਉੱਥੇ ਮੱਝਾਂ ਦੀ ਦੇਖਭਾਲ ਕਰਨੀ, ਪੱਠੇ ਵੱਢਣੇ, ਇਹ ਸਾਰਾ ਕੰਮ ਮਿਲ ਜਾਂਦਾ ਵਾ, ਠੀਕ ਆ।
ਉਸ ਤੋਂ ਬਾਅਦ ਪੈਲੀਆਂ 'ਚ ਕੰਮ ਹੋਰ ਮਿਲਦਾ, ਜਾਂ ਆਪਾਂ ਕਹਿ ਦਈਏ ਟਮਾਟਰ ਤੋੜਨੇ, ਜਾਂ ਆਪਾਂ ਕਹਿ ਦਈਏ ਅੰਗੂਰ ਤੋੜਨੇ। ਹੋਰ ਵੀ ਇੱਥੇ ਨਿੱਕੀਆਂ ਨਿੱਕੀਆਂ ਬੜੀਆਂ ਨਿੱਕੀਆਂ ਨਿੱਕੀਆਂ ਸਬਜ਼ੀਆਂ ਹੁੰਦੀਆਂ, ਪੱਤੇ ਪੁੱਤੇ ਜਿਹੇ ਇੱਦਾਂ ਦੇ, ਜਿਹੜੇ ਇੱਥੇ Italy ਵਿੱਚ ਜਦੋਂ ਗਾਂਹ ਵੇਚਦੇ ਬੜੇ ਮਹਿੰਗੇ ਬਾਅਦ ਵਿੱਚ ਉਹ, ਇੱਦਾਂ ਦੇ ਕੰਮ ਬਹੁਤ ਆ। ਉੱਥੇ ਮਿਲਦੇ ਆ ਘੰਟਿਆਂ ਦੇ ਹਿਸਾਬ ਨਾਲ ਪੈਸੇ। ਜੇਕਰ ਤੁਸੀਂ ਕਰਦੇ ਹੋ ਡੇਅਰੀ ਫਾਰਮ ਵਿੱਚ ਕੰਮ, ਜਿਵੇਂ ਆਪਾਂ ਕਹਿ ਦਈਏ ਕਿ ਇਹ ਜਿੱਥੇ ਆਪਾਂ ਮੱਝਾਂ ਦਾ ਕੰਮ ਕਹੀਏ, ਦੁੱਧ ਦਾ ਕੰਮ ਕਹਿ ਦਈਏ ਕਿ ਦੁੱਧ ਤੁਸੀਂ ਚੋਣਾ ਵਾ ਅਤੇ ਦੁੱਧ ਗਾਂਹ ਬਾਅਦ 'ਚ ਛੱਡ ਕੇ ਆਉਣਾ ਥਾਂ 'ਤੇ ਅਤੇ ਪੱਠੇ ਪਾਉਣੇ ਆ, ਇਹ ਕੰਮ ਇਹਦੇ 'ਚ ਮਿਲਦੇ ਆ ਬੱਜੇ ਤੁਹਾਨੂੰ ਤਨਖਾਹ ਮਿਲਦੀ ਆ। ਤੁਹਾਨੂੰ ਕਈ ਮਾਲਕ ਘਰ ਵੀ ਦਿੰਦੇ ਤੁਹਾਨੂੰ ਨਾਲ ਆਪਣਾ, ਅਤੇ ਉੱਥੇ ਤੁਹਾਨੂੰ ਘਰ ਮਿਲੂਗਾ ਨਾਲ, ਫਰੀ 'ਚ ਘਰ ਦਿੰਦੇ ਆ ਕਈ ਮਾਲਕ, ਕਈ ਨਹੀਂ ਦਿੰਦੇ, ਪਰ ਕਈ ਦਿੰਦੇ ਆ ਮਾਲਕ ਨਾਲ ਫਰੀ ਵਿੱਚ ਘਰ। ਅਤੇ ਪਲੱਸ ਤੁਹਾਨੂੰ ਬੱਝੀ ਤਨਖਾਹ ਤੁਹਾਡੀ ਸ਼ੁਰੂ ਹੋਊਗੀ ਪੰਦਰਾਂ ਸੌ ਐਰੋ ਤੋਂ, ਬਾਅਦ ਵਿੱਚ ਉਹ ਹੌਲੀ ਹੌਲੀ ਸ਼ਾਇਦ ਵਧੀ ਵੀ ਜਾਵੇ ਅਤੇ ਜਾਂ ਤੁਹਾਡੀ ਬੱਝੀ ਰਵੇ ਉਹ ਤਨਖਾਹ। ਤੁਹਾਡਾ ਮਤਲਬ ਕਿ ਹਫ਼ਤੇ 'ਚ ਤੁਸੀਂ ਇੱਕ ਛੁੱਟੀ ਕਰ ਸਕਦੇ, ਤੁਹਾਨੂੰ ਦਿੰਦੇ ਆ, ਤੁਹਾਨੂੰ ਸਾਰੀਆਂ ਆਫਰਾਂ ਦਿੰਦੇ ਆ ਕਿ ਤੁਸੀਂ ਹਫ਼ਤੇ ਵਿੱਚ ਇੱਕ ਛੁੱਟੀ ਕਰ ਸਕਦੇ ਜੇ। ਜੇਕਰ ਤੁਸੀਂ ਕੋਈ ਸਮਾਨ ਸਮੂਨ ਲੈਣ ਜਾਣਾ, ਤੁਹਾਡੇ ਕੋਲ ਗੱਡੀ ਨਹੀਂ ਹੈਗੀ, ਤੁਹਾਨੂੰ ਜਿਹੜੇ ਤੁਹਾਡੇ ਮਾਲਕ ਆ ਉਹ ਤੁਹਾਨੂੰ ਨਾਲ ਤੁਹਾਡੇ ਨਾਲ ਜਾ ਕੇ ਸਮਾਨ ਵੀ ਲੈ ਕੇ ਆਉਂਦੇ ਆ। ਇੱਦਾਂ ਦੇ ਵੀ ਕਈ ਮਾਲਕ ਹੈਗੇ ਆ। ਅਤੇ ਤਨਖਾਹ ਤੁਹਾਨੂੰ ਮਿਲੂਗੀ ਪੰਦਰਾਂ ਸੌ ਐਰੋ, ਚੌਦਾਂ ਸੌ ਐਰੋ, ਤੇਰ੍ਹਾਂ ਸੌ ਐਰੋ, ਬਾਰਾਂ ਸੌ ਐਰੋ। ਇਹ ਡਿਪੈਂਡ ਵਾ ਕਿ ਤੁਹਾਡਾ ਕੰਮ ਕਿੰਨਾ ਵਾ, ਕਿੰਨਿਆਂ ਕੁ ਉਹਦਾ ਜਿਹੜਾ ਬੰਦਾ ਵਾ, ਉਹਦੇ ਕਿੰਨੀਆਂ ਕੁ ਮੱਝਾਂ ਵਾ, ਉਹਦੇ ਕਿੰਨੇ ਕੁ ਪੱਠੇ ਵਾ, ਉਹਦਾ ਹੋਰ ਕੋਈ ਕੰਮ ਤਾਂ ਨਹੀਂ ਹੈਗਾ, ਇਹਦੇ ਡਿਪੈਂਡ 'ਤੇ ਆ, ਠੀਕ ਹੈ। ਇਹ ਤੁਹਾਨੂੰ ਮਿਲਦੀ ਆ ਬੱਝੀ ਤਨਖਾਹ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜਿਹੜੇ ਕੰਮ ਕਰਦੇ ਆ ਟਮਾਟਰ ਤੋੜਨ ਦਾ ਜਾਂ ਸਬਜ਼ੀਆਂ ਤੋੜਨ ਦਾ ਜਾਂ ਸਬਜ਼ੀਆਂ ਪੈਕ ਕਰਨ ਦਾ। ਸਬਜ਼ੀਆਂ ਤੋੜਨ ਦਾ ਕੰਮ ਹੁੰਦਾ ਪੈਲੀਆਂ ਦੇ ਵਿੱਚ, ਸਬਜ਼ੀਆਂ ਪੈਕ ਕਰਨ ਦਾ ਕੰਮ ਹੁੰਦਾ ਵਾ ਇਹ ਸਟੋਰ ਦੇ ਵਿੱਚ, ਠੀਕ ਹੈ। ਪਰ ਇਹਨਾਂ ਦੇ ਥਾਂ 'ਤੇ ਜਿਹੜੇ ਪੈਸੇ ਮਿਲਦੇ ਆ ਉਹ ਮਿਲਦੇ ਆ ਘੰਟਿਆਂ ਦੇ ਹਿਸਾਬ ਨਾਲ, ਠੀਕ ਆ। ਹੁਣ ਜਿਹੜੇ ਸਬਜ਼ੀਆਂ ਤੋੜਦੇ ਆ ਉਹਨਾਂ ਨੂੰ ਕਈਆਂ ਨੂੰ ਛੇ ਯੂਰੋ ਘੰਟੇ ਮਿਲਦੇ ਆ, ਕਈਆਂ ਨੂੰ ਸੱਤ ਯੂਰੋ ਘੰਟੇ ਮਿਲਦੇ ਆ। ਚਲੋ ਯੂਰੋ ਆਪਣੀ ਇੰਡੀਆ ਇੰਗਲਿਸ਼ ਵਿੱਚ ਯੂਰੋ ਕਹਿ ਦਿੰਦੇ ਆ ਅਤੇ Italy ਵਿੱਚ ਐਰੋ ਕਹਿ ਦਿੰਦੇ। ਮੈਨੂੰ ਆਦਤ ਪਈ ਐਰੋ ਕਹਿਣ ਦੀ, ਮੈਂ ਤਾਂ ਤੁਹਾਨੂੰ ਐਰੋ ਕਹਿ ਦਿੰਦਾ ਕਿ ਐਰੋ ਜਿਹੜੇ ਵਾ ਛੇ ਐਰੋ, ਸਾਢੇ ਛੇ ਐਰੋ, ਸੱਤ ਐਰੋ ਘੰਟੇ ਦੇ ਮਿਲਦੇ ਆ। ਭਾਵੇਂ ਤੁਸੀਂ ਮੈਗਾਜ਼ੀਨੋ ਵਿੱਚ ਮਤਲਬ ਕਿ ਸਟੋਰ ਵਿੱਚ ਕੰਮ ਕਰਦੇ ਜੇ, ਭਾਵੇਂ ਤੁਸੀਂ ਪੈਲੀਆਂ ਵਿੱਚ ਕੰਮ ਕਰਦੇ ਜੇ ਤੋੜਨ ਦਾ ਸਬਜ਼ੀਆਂ ਨੂੰ, ਜਾਂ ਤੁਸੀਂ ਪੈਕ ਕਰਨ ਦਾ ਕੰਮ ਕਰਦੇ ਜੇ। ਹੁਣ ਕਈ ਥਾਵਾਂ 'ਤੇ ਪੰਜ ਐਰੋ ਵੀ ਮਿਲਦੇ ਆ ਘੰਟੇ ਦੇ। ਹੁਣ ਇਹ ਪਰ ਕਿਹਨਾਂ ਨੂੰ ਮਿਲਦੇ ਆ? ਜਿਨ੍ਹਾਂ ਕੋਲੋਂ ਡਾਕੂਮੈਂਟ ਹੈਗੇ ਵਾ, ਇਹ ਥੋੜ੍ਹੀ ਮਾੜੀ ਮੋਟੀ ਬੋਲੀ ਆਉਂਦੀ ਆ, ਗੱਡੀ ਹੈਗੀ ਆ ਉਹਨਾਂ ਕੋਲੋਂ, ਕੰਮ 'ਤੇ ਆ ਜਾ ਸਕਦੇ ਆ ਸੌਖੇ ਤਰੀਕੇ ਨਾਲ, ਉਹਨਾਂ ਨੂੰ ਇੰਨੇ ਕੁ ਪੈਸੇ ਮਿਲੀ ਜਾਂਦੇ ਆ, ਛੇ ਐਰੋ, ਪੰਜ ਐਰੋ, ਡਿਪੈਂਡ ਬਾਕੀ ਤੁਹਾਡੇ। ਇਹ ਹੁਣ ਕਈ ਥਾਂ ਕਈ ਹੁਣ ਅੱਠ ਘੰਟੇ ਕੰਮ ਨੋਰਮਲ ਹੁੰਦਾ ਵਾ, ਕਈ ਵਾਰੀ ਕੰਮ ਵੱਧ ਜਾਂਦਾ, ਮਤਲਬ ਕਿ ਦਸ ਘੰਟੇ ਲੱਗ ਜਾਂਦੇ ਆ, ਬਾਰਾਂ ਘੰਟੇ ਲੱਗ ਜਾਂਦੇ ਆ। ਉਹ ਤੁਹਾਨੂੰ ਉਹਦਾ ਫਾਇਦਾ ਕੀ ਹੁੰਦਾ ਵਾ, ਤੁਸੀਂ ਜਿੰਨੇ ਘੰਟੇ ਲਾਓਗੇ ਤੁਹਾਨੂੰ ਉਨੇ ਜ਼ਿਆਦਾ ਪੈਸੇ ਆਉਣਗੇ। ਜੇਕਰ ਤੁਸੀਂ ਅੱਠ ਘੰਟੇ ਕੰਮ ਕੀਤਾ ਤੁਹਾਨੂੰ ਪੰਜਾਹ ਰੁਪਏ ਮਿਲਣਗੇ, ਜੇਕਰ ਤੁਸੀਂ ਨੌ ਘੰਟੇ ਕੰਮ ਕੀਤਾ ਤੁਹਾਨੂੰ ਪਚਵੰਜਾ ਮਿਲਣਗੇ, ਜੇਕਰ ਤੁਸੀਂ ਕੀਤਾ ਦਸ ਘੰਟੇ ਕੰਮ ਤੁਹਾਨੂੰ ਸੱਠ ਯੂਰੋ ਮਿਲਣਗੇ। ਡਿਪੈਂਡ ਹੁੰਦਾ ਕਿ ਤੁਹਾਡੇ ਕਿੰਨੇ ਪੈਸੇ ਚੱਲ ਰਹੇ ਵਾ। ਘੰਟੇ ਦੇ ਹਿਸਾਬ ਦਾ ਇਹ ਫਾਇਦਾ ਹੁੰਦਾ ਵਾ ਕਿ ਤੁਹਾਨੂੰ ਬੱਝੀ ਤਨਖਾਹ ਨਹੀਂ ਮਿਲਦੀ, ਤੁਹਾਡੇ ਘੰਟਿਆਂ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਦੇ ਆ। ਇਹ ਕੰਮ ਮਿਲਦੇ ਆ ਆਪਾਂ ਕਹਿ ਦਈਏ ਪੈਲੀਆਂ ਦਾ ਕੰਮ ਜਾਂ ਆਪਾਂ ਸਟੋਰ ਦਾ ਕੰਮ ਕਹਿ ਦਈਏ। ਉਸ ਤੋਂ ਬਾਅਦ ਕੰਮ ਹੋਰ ਆ ਜਾਂਦੇ ਆ, ਇਹ ਜੇਕਰ ਕਿਸੇ ਹੱਥ ਵਿੱਚ ਗੁਣ ਨਹੀਂ ਹੈਗਾ, ਉਸ ਤੋਂ ਬਾਅਦ ਮੰਨ ਲਓ ਜਿਹੜਾ, ਕਿਉਂਕਿ ਜਿਹੜਾ ਪੈਲੀਆਂ ਦਾ ਕੰਮ ਹੁੰਦਾ ਵਾ ਇਹ ਹੁੰਦਾ ਸਵੇਰੇ ਸਵੇਰੇ, ਉਸ ਤੋਂ ਬਾਅਦ ਬੰਦਾ ਫਰੀ ਹੁੰਦਾ ਵਾ। ਉਸ ਤੋਂ ਬਾਅਦ ਤੁਸੀਂ ਕੋਈ ਨਾ ਕੋਈ ਆਪਾਂ ਕਹੀਏ ਕਿ ਪਾਰਟ ਟਾਈਮ ਜੋਬ ਵੀ ਕਰ ਸਕਦੇ ਜੇ। ਆਪਾਂ ਜਿਵੇਂ ਕਹਿ ਦਈਏ ਡਿਲੀਵਰੀ ਦਾ ਕੰਮ ਕਰ ਲਓ, ਫੂਡ ਡਿਲੀਵਰੀ ਕਰਨਾ, ਇਹ ਸ਼ਾਮਾਂ ਨੂੰ ਜਿਹੜਾ ਕੰਮ ਸ਼ੁਰੂ ਹੁੰਦਾ ਵਾ, ਕਿਸੇ ਨਾ ਕਿਸੇ ਪੀਜ਼ੇ ਪਿਸਰੀਆ ਨਾਲ ਗੱਲ ਕਰਕੇ ਤੁਸੀਂ ਆਪਣਾ ਇਹ ਕੰਮ ਵੀ ਕਰ ਸਕਦੇ ਜੇ, ਜਾਂ ਕੋਈ ਐਪ ਦੇ ਰਾਹੀਂ ਵੀ ਕੰਮ ਕਰ ਸਕਦੇ ਜੇ, ਠੀਕ ਆ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜਿਨ੍ਹਾਂ ਦੇ ਹੱਥ ਵਿੱਚ ਗੁਣ ਹੈਗਾ ਵਾ।
ਗੁਣ ਹੋਣ ਦਾ ਮਤਲਬ ਕਿ ਜਿਵੇਂ ਕੋਈ ਕਿਸੇ ਨੂੰ ਆਉਂਦਾ ਵਾ, ਆਪਾਂ ਕਹਿ ਦਈਏ ਵਾਲ ਕੱਟਣੇ ਆਉਂਦੇ ਵਾ, ਇਹ ਵੀ ਇਹਦਾ ਬੜਾ ਵਧੀਆ ਕੰਮ ਵਾ, ਠੀਕ ਆ। ਹੁਣ ਮੈਂ ਵਾਲ ਕੱਟਣ ਦੀ ਨਿੱਕੀ ਤੁਹਾਨੂੰ ਦੱਸਦਾ, ਐਗਜ਼ਾਮਪਲ ਦੇਦਾ ਕਿ ਇੱਕ ਬੰਦਾ ਜਦੋਂ ਇੱਥੇ ਵਾਲ ਕਟਾਉਂਦਾ ਵਾ, ਘੱਟੋ ਘੱਟ ਵੀ ਜੇਕਰ ਉਹ ਵਾਲ ਅਤੇ ਦਾੜ੍ਹੀ ਨਾਲ ਇਕੱਠੇ ਕਟਾਉਂਦਾ ਵਾ, ਪੰਦਰਾਂ ਐਰੋ, ਵੀਹ ਐਰੋ ਨੋਰਮਲੀ ਜਿਹੜੇ ਵਾ ਉਹ ਇੱਕ ਬੰਦਾ ਲੈਂਦਾ ਵਾ, ਠੀਕ ਆ। ਉਸ ਤੋਂ ਬਾਅਦ ਜੇ ਕੋਈ ਹੋਰ ਚੀਜ਼ ਕਰਾਉਂਦਾ ਵਾ ਨਾਲ, ਉਹਦੇ ਪੈਸੇ ਵੱਧ ਹੈਗੇ ਵਾ। ਪੰਦਰਾਂ ਐਰੋ, ਦਸ ਐਰੋ, ਪੰਦਰਾਂ ਐਰੋ, ਦਸ ਐਰੋ ਨੋਰਮਲੀ ਗੱਲ ਵਾ ਕਿ ਵਾਲ ਕੱਟਣ ਦੇ, ਦਾੜ੍ਹੀ ਕੱਟਣ ਦੇ ਇੰਨੇ ਪੈਸੇ ਲਏ ਜਾਂਦੇ ਆ। ਇਹ ਤੁਹਾਨੂੰ ਮੈਂ ਐਗਜ਼ਾਮਪਲ ਦਿੱਤੀ ਆ ਇੱਕ ਕਿ ਜੇਕਰ ਤੁਸੀਂ ਕੰਮ ਇਹਦਾ ਸਿੱਖਿਆ ਹੋਵੇ, ਤੁਸੀਂ ਇਹਦਾ ਕੰਮ ਵੀ ਕਰ ਸਕਦੇ ਜੇ ਇਟਲੀ ਵਿੱਚ ਆਣ ਕੇ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ, ਜਦ ਤੁਸੀਂ ਮਕੈਨਿਕ ਦਾ ਕੰਮ ਸਿੱਖਿਆ ਵਾ, ਮਕੈਨਿਕ ਦਾ ਕੰਮ ਵੀ ਬੜਾ ਵਧੀਆ ਹੈਗਾ ਵਾ ਇੱਥੇ ਇਟਲੀ ਵਿੱਚ, ਕਿਉਂਕਿ ਗੱਡੀਆਂ ਨੋਰਮਲੀ ਗੱਲ ਇੰਨੀ ਜਿੰਨੀਆਂ ਗੱਡੀਆਂ ਜ਼ਿਆਦੀਆਂ ਵਾ, ਉਨੀਆਂ ਪ੍ਰੋਬਲਮ ਜ਼ਿਆਦੀਆਂ ਵਾ ਅਤੇ ਉਨਾ ਕੰਮ ਜ਼ਿਆਦਾ ਹੁੰਦਾ ਵਾ। ਗੱਡੀਆਂ ਦਾ ਕੰਮ ਵਾ, ਮੋਟਰਸਾਈਕਲ ਸਹੀ ਕਰਨ ਦਾ ਕੰਮ ਹੈ, ਸਕੂਟਰੀਆਂ ਸਹੀ ਕਰਨ ਦਾ ਕੰਮ ਹੈ, ਇਹ ਵੀ ਕੰਮ ਬੜਾ ਵਧੀਆ ਹੈਗਾ ਵਾ। ਇਹਦੇ ਵਿੱਚ ਵੀ ਬਹੁਤ ਵਧੀਆ ਪੈਸੇ ਬਣਦੇ ਆ। ਆਪਾਂ ਕਹਿ ਲਈਏ ਕਿ ਜੇਕਰ ਬੰਦਾ ਨਵਾਂ ਨਵਾਂ ਆਇਆ ਹੋਵੇ ਇੰਡੀਆ ਤੋਂ ਅਤੇ ਉਹਨੂੰ ਕੰਮ ਕੁੰਮ ਮਾੜਾ ਮੋਟਾ ਆਉਂਦਾ ਹੋਵੇ, ਪੰਦਰਾਂ ਸੌ ਐਰੋ ਤੋਂ ਲੈ ਕੇ ਦੋ ਹਜ਼ਾਰ ਐਰੋ ਤੱਕ ਅਰਮਾਨ ਨਾਲ ਉਹ ਕਮਾ ਸਕਦਾ ਵਾ। ਅੱਠ ਨੌ ਘੰਟੇ ਕੰਮ ਕਰੇ ਇੱਕ ਦਿਨ ਵਿੱਚ, ਠੀਕ ਹੈ, ਗੱਡੀਆਂ ਸਹੀ ਕਰੀ ਜਾਵੇ, ਉੱਥੇ ਆਪਣੇ ਜੋ ਜੋ ਕਰਨਾ ਕਰੀ ਜਾਵੇ, ਅਤੇ ਪੰਦਰਾਂ ਸੌ ਯੂਰੋ ਤੋਂ ਲੈ ਕੇ ਇਹ ਦੋ ਹਜ਼ਾਰ ਐਰੋ ਤੱਕ ਬੰਦਾ ਜਿਹੜਾ ਵਾ ਕਮਾ ਸਕਦਾ ਵਾ ਇੱਕ ਮਹੀਨੇ ਦੇ ਵਿੱਚ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਪਲੰਬਰ ਦਾ ਕੰਮ। ਪਲੰਬਰ ਦਾ ਕੰਮ ਦੇ ਵਿੱਚ ਕੀ ਹਿਸਾਬ ਕਿਤਾਬ, ਉਹਦੇ 'ਚ ਕਿੰਨੇ ਕੁ ਪੈਸੇ ਵਾ? ਉਹਦੇ ਵਿੱਚ ਵੀ ਤੁਸੀਂ ਕਹੋ ਕਿ ਤੁਹਾਡੇ ਕੰਮ 'ਤੇ ਡਿਪੈਂਡ ਵਾ ਕਿ ਤੁਸੀਂ ਕਿੰਨਾ ਕੁ ਚਿਰ ਕੰਮ ਕਰ ਰਹੇ, ਤੁਹਾਡੇ ਹੱਥ 'ਚ ਕਿਹੜੇ ਕਿਹੜੇ ਗੁਣ ਆ, ਪਲੰਬਰ ਦੇ ਨਾਲ ਨਾਲ ਤੁਸੀਂ ਹੋਰ ਕਿਹੜਾ ਕਿਹੜਾ ਕੰਮ ਕਰ ਸਕਦੇ ਜੇ, ਠੀਕ ਆ। ਇਲੈਕਟ੍ਰੀਸ਼ਨ ਦਾ ਕੰਮ ਵੀ ਨਾਲ ਤੁਸੀਂ ਕਰ ਸਕਦੇ ਹੋ, ਉਹਦੇ ਵਿੱਚ ਵੀ ਪੈਸੇ ਹੈਗੇ ਵਾ। ਉਹਦੇ ਵਿੱਚ ਹੀ ਪੰਦਰਾਂ ਸੌ ਯੂਰੋ ਤੋਂ ਲੈ ਕੇ ਤੁਹਾਡੇ ਦੋ ਹਜ਼ਾਰ ਐਰੋ ਤੱਕ ਤੁਹਾਨੂੰ ਜਿਹੜੇ ਵਾ ਪੈਸੇ ਮਿਲਦੇ ਵਾ। ਪਰ ਇਹ ਜਿਹੜੇ ਪੈਸੇ ਆ, ਇਹ ਤੁਹਾਡੇ ਵੱਧਦੇ ਆਉਣ ਵਾਲੇ ਸਮੇਂ 'ਚ, ਕਿਉਂਕਿ ਤੁਹਾਡੇ ਹੱਥ 'ਚ ਗੁਣ ਵਾ, ਤੁਹਾਨੂੰ ਜਦੋਂ ਬੋਲੀ ਵਧੀਆ ਤਰੀਕੇ ਨਾਲ ਆ ਗਈ, ਤੁਹਾਨੂੰ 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 ਲਾਇਸੈਂਸ ਮਿਲ ਗਿਆ, ਤੁਸੀਂ ਆਪ ਵੀ ਕੰਮ ਸ਼ੁਰੂ ਕਰ ਸਕਦੇ ਜੇ। ਅਤੇ ਆਪ ਤੁਸੀਂ ਕੰਮ ਸ਼ੁਰੂ ਕਰੋਗੇ, ਤੁਹਾਨੂੰ ਜਿਹੜੇ ਵਾ ਪੈਸੇ ਨੋਰਮਲੀ ਗੱਲ ਆ ਜ਼ਿਆਦਾ ਬਚਣੇ ਆ, ਠੀਕ ਆ। ਇਹ ਜਿਹੜੇ ਕੰਮਾਂ ਦੇ ਸਾਰੇ ਜਿਹੜੇ ਵਾ ਪੈਸੇ ਮਿਲਦੇ ਆ ਇੱਥੇ ਪੰਦਰਾਂ ਸੌ ਯੂਰੋ ਤੋਂ ਲੈ ਕੇ ਦੋ ਹਜ਼ਾਰ ਐਰੋ ਤੱਕ ਵਧੀਆ ਆਰਾਮ ਨਾਲ ਬੰਦਾ ਜਿਹੜਾ ਵਾ ਕਮਾ ਸਕਦਾ ਵਾ। ਜੇਕਰ ਬੰਦਾ ਖੇਤੀਬਾੜੀ ਦਾ ਕੰਮ ਕਰਦਾ ਵਾ, ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਯੂਰੋ ਤੱਕ ਵਧੀਆ ਨੋਰਮਲੀ ਜਿਹੜਾ ਵਾ ਕਮਾ ਸਕਦਾ ਵਾ, ਬਿਨਾਂ ਕੋਈ ਉਹਨੂੰ ਐਕਸਪੀਰੀਅੰਸ ਚਾਹੀਦਾ ਹੋਵੇ ਜਾਂ ਬਿਨਾਂ ਉਹ ਕੋਈ ਗੁਣ ਤੋਂ। ਇਹ ਨੋਰਮਲੀ ਜਿਹੜਾ ਵਾ ਪੈਲੀਆਂ 'ਚ ਜਾਂ ਆਪਾਂ ਕਹਿ ਦਈਏ ਕਿ ਸਟੋਰ ਵਿੱਚ ਪੈਕਿੰਗ ਦਾ ਕੰਮ ਜਿਹੜਾ ਵਾ ਕਰ ਸਕਦਾ ਵਾ। ਹੋਰ ਵੀ ਬੜੇ ਇੱਥੇ ਕੰਮ ਹੈਗੇ ਆ। ਜਦੋਂ ਬੰਦਾ ਇੱਥੇ ਆਉਂਦਾ ਵਾ, ਆਣ ਕੇ ਬੰਦਾ ਬੋਲੀ ਸਿੱਖਦਾ ਵਾ, ਡਾਕੂਮੈਂਟ ਬਣਾਉਂਦਾ ਵਾ, ਲਾਇਸੈਂਸ ਕਰਦਾ ਵਾ, ਉਸ ਤੋਂ ਬਾਅਦ ਬੰਦੇ ਨੂੰ ਬਹੁਤ ਕੰਮ ਲੱਭ ਜਾਂਦੇ ਇੱਥੇ ਕਰਨ ਵਾਸਤੇ। ਅਤੇ ਜੇਕਰ ਤੁਹਾਨੂੰ ਕੋਈ ਕਹਿੰਦਾ ਕਿ ਇਟਲੀ ਨਾ ਆਓ, ਇਟਲੀ 'ਚ ਕੰਮ ਨਹੀਂ ਹੈਗਾ, ਇੱਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ ਜੇ। ਵਾਧੂ ਕੰਮ ਜੇ, ਤੁਸੀਂ ਬਸ ਕਰਨ ਵਾਲੇ ਹੋਣੇ ਚਾਹੀਦੇ ਜੇ। ਕੰਮ ਇਟਲੀ ਵਿੱਚ ਮੁੱਕਦਾ ਹੀ ਨਹੀਂ ਆ, ਕਿਉਂਕਿ ਮੇਰੇ ਚਾਚਾ ਜੀ ਨੂੰ ਇੱਥੇ ਪੰਦਰਾਂ ਸਾਲ ਹੋ ਗਏ ਆ। ਮੈਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਦਰਾਂ ਸਾਲ ਵਿੱਚ ਮੈਂ ਇੱਕ ਦਿਨ ਵੀ ਆਪਾਂ ਕਹੀਏ ਕਿ ਕੰਮ ਤੋਂ ਵੀ ਮੈਨੂੰ ਕੰਮ ਨਹੀਂ ਲੱਭਣ ਦਿਆ, ਮੈਂ ਘਰੇ ਬੈਠਾ ਹੋਵਾਂ, ਇਹ ਗੱਲ ਕਦੀ ਨਹੀਂ। ਮੈਨੂੰ ਵੀ ਤਿੰਨ ਸਾਲ, ਤਿੰਨ, ਸਾਢੇ ਤਿੰਨ, ਚਾਰ ਸਾਲ ਹੋ ਚੱਲੇ ਇੱਥੇ ਇਟਲੀ ਵਿੱਚ ਇਟਲੀ ਵਿੱਚ ਆਏ ਨੂੰ, ਅਤੇ ਮੈਂ ਵੀ ਨਹੀਂ ਵੇਖਿਆ ਕਿ ਕੋਈ ਬੰਦਾ ਕੰਮ ਤੋਂ ਭੁੱਖਾ ਮਰਨ ਦਿਆ ਹੋਵੇ, ਕਿ ਉਹਨੂੰ ਕੰਮ ਨਹੀਂ ਲੱਭਣ ਦਿਆ, ਉਹ ਭੁੱਖਾ ਮਰਨ ਦਿਆ ਵਾ। ਉਂਝ ਉਹਦਾ ਨਾ ਜੀਅ ਕਰੇ ਕੰਮ ਕਰਨ ਨੂੰ ਜਾਂ ਉਹ ਹੱਡ ਹਰਾਮ ਹੋਵੇ, ਫਿਰ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਉਹਦੇ ਬਾਰੇ। ਕੰਮ ਵਾਧੂ ਹੈਗਾ ਵਾ, ਅਤੇ ਜੇਕਰ ਤੁਹਾਡੇ ਹੱਥ 'ਚ ਕੋਈ ਨਾ ਕੋਈ ਗੁਣ ਹੈਗਾ ਵਾ, ਤਾਂ ਉਹਦਾ ਤੁਹਾਨੂੰ ਜਿਹੜਾ ਵਾ ਫਾਇਦਾ ਬੈਨੀਫਿਟ ਹੁੰਦਾ ਵਾ ਅਗਾਂਹ ਆਣ ਕੇ ਅਗਾਂਹ ਆਣ ਕੇ ਮਤਲਬ ਕਿ ਜਦੋਂ ਤੁਹਾਡਾ ਥੋੜ੍ਹਾ ਜਿਹਾ ਵਾ।
ਤੁਹਾਡਾ ਡਾਕੂਮੈਂਟ ਤੁਹਾਡੇ ਸਾਰੇ ਸਹੀ ਹੋ ਜਾਂਦੇ, ਤੁਹਾਨੂੰ ਬੋਲੀ ਆ ਜਾਂਦੀ ਆ, ਉਸ ਤੋਂ ਬਾਅਦ ਤੁਹਾਨੂੰ ਜਿਹੜਾ ਵਾ ਕੋਈ ਨਾ ਕੋਈ ਫਾਇਦਾ ਜਿਹੜਾ ਵਾ ਮਿਲਦਾ ਵਾ ਇਹ ਬੈ- ਤੁਹਾਡੇ ਹੱਥ 'ਚ ਗੁਣ ਹੋਣ ਦਾ, ਠੀਕ ਹੈ। ਤੁਸੀਂ ਪੈਸੇ ਜਿਹੜੇ ਥੋੜ੍ਹੀ ਜਿਹੀ ਇਨਕਮ ਜ਼ਿਆਦਾ ਆਪਣੀ ਇੰਕਰੀਜ਼ ਕਰ ਸਕਦੇ ਜੇ, ਠੀਕ ਹੈ। ਹੋਰ ਵੀ ਜੇਕਰ ਤੁਹਾਡਾ ਕੋਈ ਸਵਾਲ ਹੋਵੇ ਕਿ ਕੋਈ ਹੋਰ ਕੰਮ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ ਤੇ ਆਪਾਂ ਅਗਲੀ ਵੀਡੀਓ ਵਿੱਚ ਉਹਦੇ ਵਿੱਚ ਦੱਸ ਦੇਵਾਂਗੇ ਕਿ ਕਿਹੜੇ ਕਿਹੜੇ ਹੋਰ ਕੰਮ ਹੈਗੇ ਵਾ ਤੇ ਉਹਦਾ ਕੀ ਸਕੋਪ ਵਾ ਇੱਥੇ ਤੇ ਕਿਵੇਂ ਕਿਵੇਂ ਕਿੰਨੀ ਕਿੰਨੀ ਸੈਲਰੀ ਮਿਲਦੀ ਆ। ਉਂਝ ਨੋਰਮਲੀ ਜਿਹੜਾ ਇੱਥੇ ਬੰਦਾ ਵਾ ਇਟਲੀ ਵਿੱਚ, ਜੇਕਰ ਕੋਈ ਬੰਦਾ ਰਹਿੰਦਾ ਵਾ, ਉਹ ਇੱਕ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਯੂਰੋ ਤੱਕ ਨੋਰਮਲੀ ਜਿਹੜਾ ਕਮਾਉਂਦਾ, ਜੇਕਰ ਉਹਦੇ ਹੱਥ 'ਚ ਕੋਈ ਗੁਣ ਨਹੀਂ ਹੈਗਾ। ਤੇ ਜੇਕਰ ਉਹਦੇ ਹੱਥ 'ਚ ਕੋਈ ਕੋਈ ਨਾ ਕੋਈ ਗੁਣ ਹੈਗਾ ਵਾ, ਫਿਰ ਉਹ ਦੋ ਹਜ਼ਾਰ ਵੀ ਕਮਾਈ ਜਾਂਦੇ ਆ, ਪੰਜੀ ਸੌ ਯੂਰੋ, ਤਿੰਨ ਹਜ਼ਾਰ ਯੂਰੋ ਵੀ ਕਮਾਈ ਜਾਂਦੇ ਆ ਇੱਕ ਇੱਕ ਮਹੀਨੇ ਦਾ, ਠੀਕ ਹੈ। ਕਈ ਚਾਰ ਚਾਰ ਹਜ਼ਾਰ ਵਾ ਯੂਰੋ ਵਾਲੇ ਵੀ ਹੈਗੇ ਆ ਕਿ ਕੰਮ ਜਿਹੜਾ ਵਾ ਉਹ ਪੈਸੇ ਜਿਹੜੇ ਵਾ ਕਮਾਈ ਜਾਂਦੇ ਆ। ਬਾਕੀ ਖਰਚੇ ਦੀ ਗੱਲ ਕਰ ਲਈਏ, ਖਰਚਾ ਕਿੰਨਾ ਇਟਲੀ ਵਿੱਚ ਖਰਚਾ ਹੈਗਾ ਵਾ, ਤੁਹਾਡੇ ਖਾਣ ਪੀਣ 'ਤੇ ਡਿਪੈਂਡ ਵਾ। ਮੇਰੇ ਹਿਸਾਬ ਨਾਲ ਇੱਕ ਮਹੀਨੇ ਦਾ ਜੇਕਰ ਇੱਕ ਬੰਦਾ ਰਹਿੰਦਾ ਹੋਵੇ, ਇੱਕ ਮਹੀਨੇ ਦਾ ਖਰਚਾ ਉਹਦਾ ਆਪਾਂ ਜੇਕਰ ਖੁੱਲ੍ਹ ਪੂਰਾ ਖੁੱਲ੍ਹ ਖਰਚਾ ਕਰੀਏ, ਸੌ ਤੋਂ ਡੇਢ ਸੌ ਯੂਰੋ ਖਰਚਾ ਹੈਗਾ ਵਾ ਖਾਣ ਪੀਣ ਦਾ। ਇਕੱਲਾ ਮੈਂ ਖਾਣ ਪੀਣ ਦੀ ਗੱਲ ਕਰਨਾ, ਇਹਦੇ 'ਚ ਮੈਂ ਘਰ ਦਾ ਕਿਰਾਇਆ ਨਹੀਂ ਲਾਇਆ ਜਾਂ ਆਪਾਂ ਕਹੀਏ ਬਿਜਲੀ ਦਾ ਬਿੱਲ ਨਹੀਂ ਲਾਇਆ ਜਾਂ ਆਪਾਂ ਗੱਡੀ ਦਾ ਖਰਚਾ ਨਹੀਂ ਲਾਇਆ, ਮੈਂ ਸਿਰਫ ਖਾਣ ਪੀਣ ਦੀ ਗੱਲ ਕਰਨਾ ਕਿ ਡੇਢ ਸੌ ਯੂਰੋ, ਸੌ ਤੋਂ ਡੇਢ ਸੌ ਜਾਂ ਦੋ ਸੌ ਯੂਰੋ, ਮਾਸੀ ਮੈਕਸੀਮਮ ਦੋ ਸੌ ਯੂਰੋ ਜਿਹੜਾ ਵਾ ਇੱਕ ਬੰਦੇ ਦਾ ਖਰਚਾ ਹੋਊਗਾ ਇੱਥੇ ਇੱਕ ਮਹੀਨੇ ਦਾ, ਠੀਕ ਆ। ਬਾਕੀ ਤੁਸੀਂ ਤੁਹਾਡੇ 'ਤੇ ਡਿਪੈਂਡ ਆ, ਤੁਸੀਂ ਗੱਡੀ ਕਿੰਨੀ ਚਲਾਉਂਦੇ ਜੇ, ਤੁਹਾਡੇ ਕੋਲ ਗੱਡੀ ਕਿਹੜੀ ਆ, ਉਹਦੇ 'ਚ ਤੇਲ ਕਿੰਨਾ ਪੈਂਦਾ ਵਾ, ਤੁਸੀਂ ਗੱਡੀ ਕਿੰਨੀ ਚਲਾਉਂਦੇ, ਬਾਕੀ ਤੁਸੀਂ ਘਰ ਕਿਹੜੇ 'ਚ ਰਹਿ ਰਹੇ ਹੋ, ਤੁਹਾਡਾ ਉੱਥੇ ਕਿਰਾਇਆ ਕਿੰਨਾ ਜਾਂਦਾ ਵਾ, ਉਹਦੇ 'ਤੇ ਡਿਪੈਂਡ ਹੁੰਦਾ ਵਾ। ਉਸ ਤੋਂ ਬਾਅਦ ਤੁਹਾਡਾ ਬਿਜਲੀ ਦਾ ਬਿੱਲ ਕਿੰਨਾ ਆਉਂਦਾ ਵਾ, ਇਹ ਸਾਰਾ ਕੁਛ ਵੱਖਰਾ ਵਾ। ਉਂਝ ਬੰਦਾ ਜਿਹੜਾ ਇੱਕ ਨੋਰਮਲ ਬੰਦਾ ਖਾਣ ਪੀਣ ਦਾ ਗੱਲ ਖਰਚਾ ਗੱਲ ਕਰੀਏ ਤੇ ਡੇਢ ਸੌ ਕੁ ਰੁਪਈਆ ਵਧੀਆ ਨੋਰਮਲੀ ਗੱਲ ਬੰਦੇ ਦਾ ਸਰ ਜਾਂਦਾ ਵਾ ਇੱਥੇ ਇਟਲੀ ਵਿੱਚ, ਮਤਲਬ ਕਿ ਡੇਢ ਸੌ ਐਰੋ, ਮੈਂ ਰੁਪਈਏ ਦੀ ਗੱਲ ਨਹੀਂ ਕਰਦਾ, ਡੇਢ ਸੌ ਐਰੋ ਦੀ ਗੱਲ ਕਰਨ ਵਾ ਕਿ ਜੇਕਰ ਬੰਦਾ ਇੱਕ ਬੰਦਾ ਬਾਰਾਂ ਸੌ ਜਾਂ ਤੇਰਾਂ ਸੌ ਐਰੋ ਕਮਾਉਣ ਦਿਆ ਵਾ, ਉਹਦੇ ਵਿੱਚ ਉਹਦਾ ਸਾਰੇ ਆਪਾਂ ਮੋਟੇ ਮੋਟੇ ਖਰਚੇ ਲਾ ਲਈਏ, ਗੱਡੀ ਦਾ ਖਰਚਾ ਲਾ ਲਈਏ, ਕਿਰਾਇਆ ਕੱਢ ਲਈਏ, ਜੇਕਰ ਆਪਾਂ ਕਿਰਾਇਆ ਇਹ ਬਿਜਲੀ ਦਾ ਬਿੱਲ ਲਾ ਲਈਏ, ਆਪਣਾ ਖਾਣ ਪੀਣ ਦਾ ਖਰਚਾ ਕੱਢ ਲਈਏ, ਤੇ ਬੰਦਾ ਪਿੱਛੇ ਫਿਰ ਵੀ ਅੱਠ ਨੌ ਸੌ ਐਰੋ ਨੋਰਮਲੀ ਬੰਦਾ ਜਿਹੜਾ ਵਾ ਉਹ ਬਚਾ ਸਕਦਾ ਵਾ ਇਹ ਸਾਰੇ ਖਰਚੇ ਕੱਢਣ ਤੋਂ ਬਾਅਦ, ਖਾਣ ਪੀਣ ਦਾ, ਘਰ ਦਾ ਕਿਰਾਇਆ, ਬਿਜਲੀ ਦਾ ਬਿੱਲ, ਗੱਡੀ ਦਾ ਸਾਰਾ ਕੁਛ ਕੱਢ ਕੇ ਅੱਠ ਨੌ ਸੌ ਐਰੋ ਜਿਹੜਾ ਵਾ ਉਹ ਬਚਾ ਸਕਦਾ ਬੰਦਾ ਬੰਦਾ ਬਿਨਾਂ ਗੁਣ ਤੋਂ। ਜੇਕਰ ਤੁਹਾਡੇ ਹੱਥ 'ਚ ਗੁਣ ਹੋਵੇ ਫਿਰ ਤੁਸੀਂ ਭਾਵੇਂ ਮੇਰੇ ਹਿਸਾਬ ਨਾਲ ਦੋ ਹਜ਼ਾਰ ਐਰੋ, ਤਿੰਨ ਹਜ਼ਾਰ ਐਰੋ ਵੀ ਬਚਾ ਸਕਦੇ ਜੇ ਇੱਕ ਮਹੀਨੇ ਦਾ ਇਹ ਸਾਰੇ ਖਰਚੇ ਕੱਢਣ ਤੋਂ ਬਾਅਦ, ਠੀਕ ਆ। ਬਾਕੀ ਗੁਣ ਦੀ ਗੱਲ ਹੁੰਦੀ ਆ, ਤੁਹਾਡੇ ਹੱਥ 'ਚ ਕੋਈ ਨਾ ਕੋਈ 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 ਹੋਊਗਾ, ਤੁਹਾਡੇ ਹੱਥ 'ਚ ਕੋਈ ਨਾ ਕੋਈ ਗੁਣ ਹੋਊਗਾ, ਤੁਸੀਂ ਜਿੰਨੇ ਕੰਮ ਜ਼ਿਆਦਾ ਕਰੋਗੇ ਉਨੇ ਤੁਸੀਂ ਪੈਸੇ ਜ਼ਿਆਦਾ ਕਮਾਓਗੇ, ਠੀਕ ਹੈ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।